ਪਠਾਨਕੋਟ ਦੇ ਥਾਣਾ ਨੰਗਲਪੁਰ ਵਿੱਚ ਤੈਨਾਤ ਏਐਸਆਈ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਮੰਗਲਵਾਰ ਥਾਣੇ 'ਚ ਤੈਨਾਤ ਸੀਨੀਅਰ ਅਧਿਕਾਰੀ ਦੇ ਮੁਤਾਬਕ ਰੋਜ਼ਮਰਰਾ ਦੀ ਤਰ੍ਹਾਂ ਉਹ ਆਪਣੇ ਕੰਮ ਕਰ ਰਹੇ ਸੀ, ਤਦ ਹੀ ਇੱਕ ਮੁਕੱਦਮੇ ਦੇ ਸਿਲਸਿਲੇ 'ਚ ਉਹਨਾਂ ਨੇ ਹਾਈ ਕੋਰਟ ਜਾਣਾ ਪਿਆ, ਜਿਸ ਨਾਲ ਰਸਤੇ ਵਿੱਚ ਉਹਨਾਂ ਦਿਲ ਦਾ ਦੌਰਾ ਪੈ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਫਿਲਹਾਲ ਪਰਿਜਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। City Home News ਲਈ ਪਠਾਨਕੋਟ ਤੋਂ ਆਲੋਕ ਕੁਮਾਰ ਦੀ ਰਿਪੋਰਟ।
ਏਐਸਆਈ ਰਜਿੰਦਰ ਜੀ ਮੇਰੇ ਥਾਣੇ ਵਿੱਚ ਨੰਗਲਪੁਰ ਚ ਪੋਸਟਡ ਨੇ ਤੇ ਮਾਰਨਿੰਗ ਇਹ ਹਾਈ ਕੋਰਟ ਲਈ ਨਿਕਲੇ ਨੇ, ਕਿਸੇ ਮੁਕੱਦਮੇ ਦੇ ਸਬੰਧ ਵਿੱਚ ਹਾਈ ਕੋਰਟ ਲੱਗੀ ਹੋਈ ਸੀ। ਮਾਰਨਿੰਗ ਇਹ ਨੇ 9 ਕੁ ਵਜੇ ਦੇ ਕਰੀਬ, 8:30 ਵਜੇ ਦੇ ਕਰੀਬ ਇਹ ਚੰਡੀਗੜ੍ਹ ਪਹੁੰਚਣ ਹੀ ਵਾਲੇ ਸੀ ਹਜੇ, ਤੇ ਇਹਨਾਂ ਦੀ ਬੱਸ ਵਿੱਚ ਹੀ ਤਬੀਅਤ ਖਰਾਬ ਹੋ ਗਈ। ਫਿਰ ਜਿਹੜੇ ਨਾਲ ਦੇ ਮੁਲਾਜ਼ਮ ਸੀ, ਉਹ ਇਹਨਾਂ ਨੇ ਇਮੀਡੀਏਟ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਵਧੀਆ ਸਮਝਿਆ, ਪਰ ਜਦੋਂ ਤੱਕ ਹਸਪੀਟਲ ਲੈ ਕੇ ਗਏ, ਡਾਕਟਰਸ ਨੇ ਇਹਨਾਂ ਨੂੰ ਡੈਡ ਡਿਕਲੇਅਰ ਕਰਤਾ ਤੇ ਅਸੀਂ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਏ ਹਾਂ ਵਾਪਸ ਸਿਵਲ ਹਸਪੀਟਲ ਪਠਾਨਕੋਟ 'ਚ। ਤੇ ਹੁਣ ਇਹਨਾਂ ਦਾ ਜਿਹੜੀ ਅਗਲੀ ਬਣਦੀ ਕਾਰਵਾਈ ਆ, ਉਹ ਅਸੀਂ ਕਰਾਂਗੇ। ਜੋ ਵੀ 174 ਦੀ ਕਾਰਵਾਈ ਹੁੰਦੀ ਹੈ, ਉਹ ਅਸੀਂ ਕਰਾਂਗੇ ਤੇ ਪਲੱਸ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ।
ਫੈਮਿਲੀ ਮੈਂਬਰਸ ਆ ਗਏ ਸਾਰੇ ਇਹਨਾਂ ਦੇ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਨੂੰ ਅਸੀਂ ਮਾਰਨਿੰਗ ਹੀ ਇੰਟੀਮੇਟ ਕਰ ਦਿੱਤਾ ਸੀ, ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਮਿਲਵਾ ਵੀ ਦਿੱਤਾ। ਉਹ ਚਾਹੁੰਦੇ ਸੀ ਕਿ ਇੱਕ ਵਾਰੀ ਦੇਖ ਲੈਣ ਤੇ ਸਵੇਰੇ ਇਹਨਾਂ ਨੂੰ ਡੈੱਡ ਬੋਡੀ ਜਿਹੜੀ ਆ ਆਫਟਰ ਪੋਸਟਮਾਰਟਮ ਹੈਂਡਓਵਰ ਕਰ ਦਿੱਤੀ ਜਾਏਗੀ।